ਮੇਰਾ ਨਾਮ ਤਮੰਨਾ ਅਰੋੜਾ, ਲੁਧਿਆਣੇ ਤੋਂ, ਹੈਬੋਵਾਲ ਤੋਂ, ਸੰਤ ਵਿਹਾਰ ਗਲੀ ਨੰਬਰ 14 ਚੋਂ। ਅਸੀਂ ਪਿਛਲੇ ਸਾਲ ਵੀ ਤੀਜ ਦਾ ਪ੍ਰੋਗਰਾਮ ਬਣਾਇਆ ਸੀ, ਅਸੀਂ ਇਸ ਸਾਲ ਵੀ ਬਣਾ ਰਹੇ ਹਾਂ। ਜਿਹੜੀਆਂ ਲੇਡੀਜ਼ ਘਰ ਦੇ ਵਿੱਚ ਰਹਿੰਦੀਆਂ ਨੇ, ਹਾਊਸ ਵਾਈਫ, ਠੀਕ ਹੈ, ਬਾਹਰ ਨਹੀਂ ਨਿਕਲਦੀਆਂ, ਤੇ ਅਸੀਂ ਚਾਹੁੰਦੇ ਹਾਂ ਕਿ ਬਾਹਰ ਨਿਕਲਣ ਹਾਊਸ ਵਾਈਫ ਜਿਹੜੀਆਂ ਹੈਗੀਆਂ, ਤੇ ਅਸੀਂ ਇੱਥੇ ਖਾਣ ਪੀਣ ਦਾ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ।
ਹਾਂਜੀ, ਤੇ ਹੋਰ ਇਸ ਤੋਂ ਇਲਾਵਾ ਤੁਸੀਂ ਕੀ ਕੀ ਇਵੈਂਟ ਕੀਤੇ?
ਅਸੀਂ ਗੇਮਸ ਵਗੈਰਾ ਰੱਖੀਆਂ ਤੇ ਸਾਰਾ ਕੁਝ ਰੱਖਿਆ ਹੋਇਆ ਬਾਕੀ।
ਰਜਨੀ।
ਹਾਂਜੀ, ਕੀ ਨਾਮ ਹੈ ਜੀ?
ਰਜਨੀ ਬਾਲਾ।
ਹਾਂਜੀ।
ਅਸੀਂ ਸੰਤ ਵਿਹਾਰ ਤੋਂ 14 ਨੰਬਰ ਗਲੀ ਹੈਬੋਵਾਲ ਤੋਂ ਬੋਲ ਰਹੇ ਹਾਂ। ਅਸੀਂ ਪਿਛਲੇ ਸਾਲ ਵੀ ਤੀਆਂ ਮਨਾਈਆਂ ਸੀ ਇਸ ਤਰ੍ਹਾਂ ਹੀ ਬੜੇ ਵਧੀਆ ਤਰ੍ਹਾਂ। ਹੁਣ ਵੀ ਇਸ ਸਾਲ ਵੀ ਅਸੀਂ ਮਨਾਈਆਂ ਹੈ ਤੀਆਂ। ਬਹੁਤ ਵੱਧ ਚੜ੍ਹ ਕੇ ਸਾਰੇ ਜਣਿਆਂ ਨੇ ਹਿੱਸਾ ਲਿਆ ਹੈ। ਅਸੀਂ ਇੱਥੇ ਬੋਲੀਆਂ, ਚੁਟਕਲੇ, ਗਿੱਧਾ, ਭੰਗੜਾ ਸਾਰਾ ਕੁਛ ਅਰੇਂਜ ਕੀਤਾ ਹੈ। ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਆ ਸਾਡਾ। ਬਾਕੀ
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਨੀਤਾ ਹੈ। ਮੈਂ ਇੱਕ ਸਕੂਲ ਟੀਚਰ ਹਾਂ ਤੇ ਅਸੀਂ ਸੰਤ ਵਿਹਾਰ 14 ਨੰਬਰ ਗਲੀ ਤੋਂ ਹੀ ਬੋਲ ਰਹੇ ਹਾਂ, ਇੱਥੇ ਰਹਿ ਰਹੇ ਹਾਂ ਤੇ 2 ਸਾਲ ਹੋ ਗਏ ਸਾਨੂੰ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਤੇ ਬੜੇ ਹੀ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਹੈ ਸਾਡੇ ਇੱਥੇ। ਤੇ ਅਸੀਂ ਬੋਲੀਆਂ ਪਾਉਂਦੇ ਹਾਂ, ਗੇਮਾਂ ਖੇਡਦੇ ਹਾਂ ਤੇ ਅਸੀਂ ਇੱਧਰੋਂ ਉੱਧਰੋਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਲੇਡੀ ਨੂੰ ਪਰਫਾਰਮੈਂਸ ਕਰਨ ਦਾ ਮੌਕਾ ਵੀ ਮਿਲੇ ਤੇ ਉਹਨਾਂ 'ਚ ਹੌਸਲਾ ਵੀ ਆਵੇ ਕਿ ਅਸੀਂ ਵੀ ਅੱਗੇ ਵੱਧ ਚੜ੍ਹ ਕੇ ਇੱਦਾਂ ਹੀ ਪਾਰਟ ਲਈਏ। ਤੇ ਇਸ ਕਰਕੇ ਅਸੀਂ ਖਾਣਾ ਪੀਣਾ ਸਭ ਕੁਝ ਇੱਥੇ ਅਰੇਂਜ ਕੀਤਾ ਹੈ ਤੇ ਆਪਣੀ ਸਾਰੀਆਂ ਟੈਨਸ਼ਨਾਂ ਨੂੰ ਭੁੱਲ ਕੇ ਇੰਜੋਏ ਕਰਦੇ ਹਾਂ। ਧੰਨਵਾਦ।
ਜ਼ਿਆਦਾ ਦੇਖਿਆ ਜਾਂਦਾ ਖੀਰ ਪੂੜੇ ਬਹੁਤ ਜ਼ਿਆਦਾ।
ਹਾਂਜੀ, ਖੀਰ ਪੂੜੇ ਦਾ ਪ੍ਰੋਗਰਾਮ ਵੀ ਹੁੰਦਾ ਹੈ, ਪਰ ਅਸੀਂ